ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਤੁਹਾਡਾ YouTube channel ਤੇ। ਅੱਜ ਜੋ ਆਪਾਂ ਲੈ ਕੇ ਆਏ ਹਾਂ ਸੂਟ, ਦੁਪੱਟਾ ਸੂਟ, ਇਹਨਾਂ ਤੇ ਡਿਸਕਾਊਂਟ ਆ, ਆਫਰ ਤੇ ਸੂਟ ਨੇ। ਤੁਸੀਂ ਜਲਦੀ ਤੋਂ ਜਲਦੀ ਇਹ ਸੂਟ ਸਕਰੀਨਸ਼ਾਟ ਲੈ ਕੇ ਸਕਰੀਨ ਤੇ ਨੰਬਰ ਆ ਰਿਹਾ, ਉਸ ਤੇ ਆਰਡਰ ਕਰ ਸਕਦੇ ਹੋ। ਸ਼ਰਟ ਰਹੇਗਾ ਕਾਟਨ ਦਾ, ਆਰੀ ਵਰਕ ਹੋਇਆ, 175 ਵੱਡੇ ਪਣੇ ਚ। ਬਾਟਮ ਇਸ ਦੇ ਨਾਲ 2.5 ਮੀਟਰ ਰਹੇਗੀ ਕਾਟਨ ਦੀ, ਬਾਟਮ ਪਲੇਨ ਹੀ ਰਹੇਗੀ। ਦੁਪੱਟਾ ਮਲਮਲ ਦਾ ਚਿਕਨ ਦਾ ਰਹੇਗਾ, 2.5 ਮੀਟਰ ਦੁਪੱਟੇ ਦੀ ਕੱਟ ਮਿਲੇਗੀ, 2.5 ਮੀਟਰ ਬਾਟਮ ਮਿਲੇਗੀ। ਤੇ ਇਸ ਦਾ ਜੋ ਪ੍ਰਾਈਸ ਹੈ, ਉਹ 850 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਆਫਰ ਤੇ ਨੇ, ਤੁਸੀਂ ਇਸ ਦਾ ਆਰਡਰ ਕਰ ਸਕਦੇ ਹੋ, ਪਰ ਇਹ ਲਿਮਟਿਡ ਸਟਾਕ ਦੇ ਵਿੱਚ ਆ। WhatsApp ਤੇ ਨੰਬਰ ਜੋ ਸਕਰੀਨ ਤੇ ਆ ਰਿਹਾ, ਉਸ ਤੇ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ ਤੇ ਇਹਨਾਂ ਸੂਟਾਂ ਤੇ ਡਿਸਕਾਊਂਟ ਹੈ ਇਸ। ਨੈਕਸਟ ਇਹ ਦੁਪੱਟਾ ਸੂਟ ਰਹਿਣਗੇ। ਇਹ ਵੀ ਸ਼ਰਟ 175 ਵੱਡੇ ਪਨੇ ਦੇ ਵਿੱਚ, ਸ਼ਰਟ ਦੇ ਫਰੰਟ ਐਂਡ ਬੈਕ ਤੇ ਤੁਹਾਨੂੰ ਵਰਕ ਮਿਲੇਗਾ। ਤੁਸੀਂ ਪੰਜਾਬੀ ਸੂਟ ਵੀ ਰੈਡੀ ਕਰ ਸਕਦੇ ਹੋ, ਕੋਈ ਤੁਸੀਂ ਡਰੈਸ ਵੀ ਰੈਡੀ ਕਰ ਸਕਦੇ ਹੋ। ਇਸ ਦੇ ਨਾਲ ਤੁਹਾਨੂੰ ਬਾਟਮ ਮਿਲੇਗੀ 2.5 ਮੀਟਰ ਕਾਟਨ ਦੀ, ਨਾਲ ਤੁਹਾਨੂੰ ਮਿਲੇਗਾ ਦੁਪੱਟਾ, ਟਾਈ ਡਾਈ ਦੁਪੱਟਾ ਰਹੇਗਾ। 699 ਵਿੱਚ ਇਹ ਵੀ ਘਰ ਬੈਠੇ ਸੂਟ ਤੁਸੀਂ ਇਹਨਾਂ ਚੋਂ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਨੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਹਾਂਜੀ, ਇਹ ਮਸਲੀਨ ਕਾਟਨ ਦੇ ਸੂਟ ਰਹਿਣਗੇ, ਬਹੁਤ ਸੋਹਣੇ ਪ੍ਰਿੰਟ ਆ ਨੇ। ਮਸਲੀਨ ਕਾਟਨ 'ਚ ਇਹ ਸੂਟ ਨੇ ਤੇ ਤੁਸੀਂ ਵੱਡੇ ਪਨੇ 'ਚ ਵੀ ਬਾਈ ਕਰ ਸਕਦੇ ਹੋ, ਨਾਰਮਲ ਪਨੇ ਵਿੱਚ ਵੀ ਬਾਈ ਕਰ ਸਕਦੇ ਹੋ ਤੇ ਵਿਦਆਊਟ ਦੁਪੱਟਾ ਰਹਿਣਗੇ। ਤੁਸੀਂ ਚਾਰ ਸੂਟ ਬਾਈ ਕਰੋਗੇ ਤਾਂ ਤੁਹਾਨੂੰ ਡਿਸਕਾਊਂਟ ਮਿਲੇਗਾ। ਤੁਸੀਂ ਸਕਰੀਨ ਤੇ ਨੰਬਰ ਆ ਰਿਹਾ, ਉਸ ਤੇ ਆਰਡਰ ਕਰ ਸਕਦੇ ਹੋ, ਇੱਕ ਸੂਟ ਵੀ ਬਾਈ ਕਰ ਸਕਦੇ ਹੋ। ਇੱਕ ਸੂਟ ਦਾ ਪ੍ਰਾਈਸ 500, ਚਾਰ ਸੂਟਾਂ ਦੇ ਤੁਹਾਨੂੰ। ਪ੍ਰਿੰਟ ਦੇਖ ਲਓ ਤੁਸੀਂ, ਪ੍ਰਿੰਟਾਂ ਵਿੱਚੋਂ ਕੋਈ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ, ਉਸ ਦਾ ਸਕਰੀਨਸ਼ਾਟ WhatsApp number ਤੇ ਸੈਂਡ ਕਰਕੇ ਤੁਸੀਂ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੋ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ, ਡਿਜੀਟਲ ਪ੍ਰਿੰਟ ਹੈ। ਵੀਡੀਓ ਨੂੰ ਐਂਡ ਤੱਕ ਵਾਚ ਕੀਤਾ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।